ਅਕਾਲ ਜੀ, ਤੁਹਾਡੀ ਕਚਹਿਰੀ 'ਚ ਹਾਜ਼ਰ ਹੈ ਜੀ ਭਾਗ ਪੰਜਵਾਂ। ਸੈਰ ਸਵੇਰ ਦੀ ਜੀ, ਅਨੰਦ ਬੜਾ। ਤੇ ਆਹ ਦੇਖ ਲਓ ਸਾਡੇ ਗੋਲਡਨ ਗੋਲਡਨ ਜੀ ਨੇ ਅਮਰੀਕਾ 'ਚ, ਨਾ ਕੈਨੇਡਾ 'ਚ, ਅਮਰੀਕਾ ਆ ਗਿਆ, ਕੈਨੇਡਾ 'ਚ ਗੋਲਡਨ ਗੋਲਡਨ ਜੀ ਨੇ। ਉਹ ਕਹਿੰਦੇ ਫਸਲਾਂ ਹੀ ਦਿਖਾਉਂਦੇ। ਆਹ ਦੇਖ ਲਓ ਜੀ, ਜੀਰੀਆਂ ਵਧੀਆ ਖੜ੍ਹੀਆਂ ਨੇ। ਆਹ ਦੇਖੋ, ਵਧੀਆ ਜੀਰੀਆਂ ਖੜ੍ਹੀਆਂ ਨੇ। ਆਹ ਦਰਖਤ ਲਾਏ ਹੋਏ ਨੇ ਰਣਜੀਤ ਸਿੰਘ ਫੌਜੀ ਉਰਫ ਰਾਣਾ ਜੀ ਦੇ, ਇਹ ਦਰਖਤ ਲਾਏ ਹੋਏ ਨੇ ਉਹਨੇ। ਤੇ ਆਹ ਜੀਰੀਆਂ ਦੇਖ ਲਓ। ਇਹ ਸਵੇਰ ਦੀ ਸੈਰ ਦਾ ਇਸ ਲਈ ਆ ਜੀ, ਪਹਿਲਾਂ ਸਰੀਰ ਠੀਕ ਨਹੀਂ ਤੀ ਹੁੰਦਾ, ਸੈਰ ਸ਼ੂਰ ਕਰੀਦੀ ਨਹੀਂ ਤੀ, ਆਲਸਪਣਾ ਕਰੀਦਾ ਤੀ। ਫਿਰ ਥੋੜ੍ਹਾ ਜਿਹਾ ਇਹ ਰਣਜੀਤ ਸਿੰਘ ਫੌਜੀ ਰਾਣਾ ਜੀ, ਚਾਚਾ ਵੀ ਆ, ਦੋਸਤ ਵੀ ਆ, ਸਾਰੇ ਰਲ ਮਿਲ ਕੇ। ਉਹ ਬੈਠਾ, ਉਹ ਦੇਖੋ ਸ਼ਿੱਬੂ ਦਾ ਸਾਢੂ ਬੈਠਾ, ਤੇ ਇੱਧਰ ਸ਼ਿੱਬੂ ਬੈਠਾ। ਇਹ ਆਹ ਸ਼ਿੱਬੂ ਆ ਗਿਆ। ਆਹ ਜੀਰੀ ਆ ਭਾਈ, ਉਹ ਦੇਖ ਲਓ ਕਿੱਥੇ ਤੱਕ ਜੀਰੀ ਜੀਰੀ ਦਿਖਦੀ ਆ ਤੁਹਾਨੂੰ, ਉਹ ਦੇਖੋ। ਹਾਂ, ਉਹ ਜੀਰੀ ਦਿਖਦੀ ਆ। ਪਹਿਲਾਂ ਇੱਥੇ ਮੱਕੀ ਸੀਗੀ ਭਾਈ ਇਹਨਾਂ ਦੀ, ਤੇ ਇਹਨਾਂ ਨੇ ਮੱਕੀ ਵੱਢ ਕੇ ਜੀਰੀ ਕਰ ਲਈ। ਉਹ ਤੇ ਪਹਿਲਾਂ ਮੱਕੀ ਤੋਂ ਆਲੂ ਸੀਗੇ, ਤੇ ਬਾਬੇ ਸ਼ਹੀਦ ਨੇ, ਤੇ ਉਹ ਜੀਰੀ ਆ। ਤੇ ਉਹ ਪਹਿਲਾਂ ਉਹ ਬੋਰ ਕਰਾਇਆ, ਪਤਾ ਨਹੀਂ ਕਿਹਨੇ ਕਰਾਇਆ, ਇਕਬਾਲ ਨੇ ਕਰਾਇਆ, ਪਤਾ ਨਹੀਂ ਕਿਹਨੇ। ਤੇ ਬਾਬੇ ਸ਼ਹੀਦਾਂ ਤੇ ਹੁਣ ਉਹ ਕਾਕਾ ਬੋਰ ਕਰਾਉਣ ਲੱਗਿਆ, ਕਾਕਾ ਲੱਗਿਆ ਹੋਇਆ ਬੋਰ ਕਰਾਉਣ। ਬਾਬੇ ਸ਼ਹੀਦ ਨੇ ਕਈ ਘਰਾਂ ਦੇ ਨੇ, ਉਹ ਪਰੇ ਸਾਡੇ ਆ ਜਾਂਦੇ ਆ, ਆਹ ਗੋਲਡਨ ਗੋਲਡਨ ਉਹਨਾਂ ਦੇ ਆ ਜਾਂਦੇ ਆ, ਕਾਕੇ ਉਹਨਾਂ ਦੇ ਆ, ਬਿੱਲੇ ਉਹਨਾਂ ਦੇ ਆ ਜਾਂਦੇ ਆ। ਇਸ ਲਈ ਆ ਦੇਖ ਲਓ ਜੀ, ਜੀਰੀਆਂ ਹੀ ਜੀਰੀਆਂ। ਮਿਲਦੇ ਆ ਜੀ ਅਗਲੇ ਬਲੌਗ 'ਚ।